ਬ੍ਰਦਰ, ਮੈਂ B.Tech ਮਕੈਨੀਕਲ ਗ੍ਰੈਜੂਏਟ ਹਾਂ ਅਤੇ ਸ਼ੌਂਕ ਸੀ ਮੈਨੂੰ ਕਿ ਮੈਂ ਗਵਰਨਮੈਂਟ ਜੋਬ ਕਰਾਂ ਆਪਣੇ ਦੇਸ਼ ਦੇ ਵਿੱਚ ਰਹਿ ਕੇ, ਪੰਜਾਬ ਦੇ ਵਿੱਚ ਰਹਿ ਕੇ। ਇੱਕ ਤਰ੍ਹਾਂ ਦਾ ਮੰਨ ਲਓ ਕਿ ਕੁਛ ਵੀ ਲੋਕਾਂ ਦੀ ਮਦਦ ਕਰ ਸਕਦਾ ਹਰ ਪੱਖੋਂ, ਉਹਨਾਂ ਨੂੰ ਇਨਸਾਫ ਦਵਾ ਸਕਦਾ ਹੈ। ਸਟਾਰਟਿੰਗ ਮੇਰੀ ਜੋਬ ਦੀ ਕਮਿਸ਼ਨਰੇਟ ਜਲੰਧਰ ਦੇ ਵਿੱਚ ਹੋਈ ਸੀ ਅਤੇ ਜੁਆਇਨਿੰਗ ਹੋਈ ਸੀ ਦੋ ਹਜ਼ਾਰ ਸੋਲਾਂ ਦੇ ਵਿੱਚ। ਚਲੋ ਰੱਬ ਦੀ ਮਿਹਰ ਹੈ ਜੀ ਅਤੇ ਸਾਡੇ ਅਫਸਰਾਂ ਦਾ ਉਹ ਹੈ ਕਿ ਸਾਨੂੰ ਇਨ ਟਾਈਮ ਦੇ ਵਿੱਚ ਪ੍ਰਮੋਸ਼ਨ ਜੋ ਸਾਡੀ ਹੋਈ ਹੈ। ਜੇ ਬੰਦਾ ਮਿਹਨਤ ਕਰਦਾ ਹੈ ਅਤੇ ਸੱਚੀ ਮਿਹਨਤ ਕਰਕੇ ਉਹ ਕੋਈ ਵੀ ਮੁਕਾਮ ਹਾਸਲ ਕਰ ਸਕਦਾ। ਅਤੇ ਫਿਰ ਪ੍ਰਮੋਸ਼ਨ ਹੋਣ 'ਤੇ ਇਲੈਕਸ਼ਨ ਦੇ ਵਿੱਚ ਥਾਣਾ ਪੀ ਏ ਯੂ ਲੁਧਿਆਣਾ ਕਮਿਸ਼ਨਰੇਟ 'ਤੇ ਹੁਣ ਟਿੱਬੇ ਥਾਣੇ ਵਿੱਚ।
ਟਿੱਬਾ ਥਾਣੇ ਦਾ ਏਰੀਆ ਵਾ, ਉਸ ਏਰੀਆ ਦੇ ਵਿੱਚ ਕੀ ਇਦਾਂ ਦਾ ਦੇਖਣ ਨੂੰ ਮਿਲਿਆ ਜਿਹੜਾ ਹੋਰ ਥਾਣੇ ਦੇ ਵਿੱਚ ਨਹੀਂ ਮਿਲਿਆ ਦੇਖਣ ਨੂੰ?
ਕਾਫੀ ਕੁਝ ਸਿੱਖਣ ਨੂੰ ਮਿਲਿਆ ਜੋ ਬਾਕੀ ਥਾਣੇ 'ਚ ਨਹੀਂ ਸੀ। ਹਰੇਕ ਤਰ੍ਹਾਂ ਦਾ ਕ੍ਰਾਈਮ ਹੈਗਾ ਉਰੇ।
ਤੇ ਲੋਕਾਂ ਦੇ ਵਿੱਚ ਇਹ ਚੀਜ਼ ਹੈ, ਕਹਿੰਦੇ ਨਾ ਪੁਲਿਸ ਵਾਲੇ ਦੋਸਤ ਚੰਗੇ ਨੇ, ਨਾ ਉਹਨਾਂ ਤੋਂ ਦੁਸ਼ਮਣੀ ਚੰਗੀ ਹੈ, ਇਹ ਕਿਉਂ?
ਜਿਹਦੇ ਵੱਲ ਦਾ ਡਿਸੀਜ਼ਨ ਹੋ ਗਿਆ, ਅਸੀਂ ਤਾਂ ਸੱਚ ਦਾ ਦੇਖ ਕੇ ਡਿਸੀਜ਼ਨ ਕਰਨਾ ਹੈ, ਉਹਨੇ ਕਹਿਣਾ ਜੀ ਹਾਂਜੀ ਠੀਕ ਹੈ। ਦੂਜੀ ਪਾਰਟੀ ਨੇ ਕਹਿਣਾ ਨਹੀਂ ਜੀ ਸਾਡੀ ਸੁਣੀ ਨਹੀਂ ਹੈਗੀ, ਸਾਡਾ ਇਹ ਨਹੀਂ ਕੀਤਾ। ਹਰੇਕ ਦਾ ਅਲੱਗ-ਅਲੱਗ ਐਲੀਗੇਸ਼ਨ ਹੁੰਦਾ।
Jan Hetaishi, ਟੀ ਆਰ ਪੀ नहीं, भरोसा आपका।
ਸਤਿ ਸ਼੍ਰੀ ਅਕਾਲ ਜਨਤਾ, ਅਸੀਂ ਦੇਖ ਰਹੇ ਹੋ ਤੁਸੀਂ ਮੰਡੀ ਦਿਨ ਤੁਹਾਡੀ। ਤਾਂ ਦੱਸ ਦਈਏ ਕਿ ਅੱਜ ਗੱਲ ਕਰਾਂਗੇ ਸਿਰਫ ਪੰਜਾਬ ਦੀ, ਪੰਜਾਬ ਦੇ ਨੌਜਵਾਨਾਂ ਦੀ। ਸੋ ਪਹੁੰਚੇ ਹਾਂ ਲੁਧਿਆਣਾ ਟਿੱਬਾ ਥਾਣੇ ਦੇ ਵਿੱਚ, ਜਿੱਥੇ ਸਾਡੇ ਨਾਲ ਐਸਐਚਓ ਭਗਤਵੀਰ ਸਿੰਘ ਜੀ ਮੌਜੂਦ ਨੇ, ਜਿੱਥੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਪੰਜਾਬ ਦੀ ਜਿਹੜੀ ਨੌਜਵਾਨੀ ਹੈ ਉਹ ਉਹ ਕਿਸ ਰੋਡ ਵੱਲ ਤੁਰ ਪਈ ਹੈ, ਕਿਸ ਜਗ੍ਹਾ ਵੱਲ ਤੁਰ ਪਈ ਹੈ, ਕਿ ਸਿਰਫ ਨੌਜਵਾਨੀ ਸਿਰਫ ਨਸ਼ੇ ਵੱਲ ਤੁਰ ਪਈ ਹੈ। ਬਾਤ ਕਰਦੇ ਹਾਂ। ਸਰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਰ ਬਹੁਤ ਬਹੁਤ ਸਵਾਗਤ। ਕੀ ਕਹਿਣਾ ਸਰ, ਸਭ ਤੋਂ ਪਹਿਲਾਂ ਤੁਸੀਂ ਇੱਥੇ ਪਹੁੰਚੇ ਹੋ ਇਸ ਮੁਕਾਮ ਦੇ ਵਿੱਚ, ਕੀ ਹੈ, ਕਿਵੇਂ ਪਹੁੰਚੇ?
ਬ੍ਰਦਰ, ਮੈਂ B.Tech ਮਕੈਨੀਕਲ ਗ੍ਰੈਜੂਏਟ ਹਾਂ ਅਤੇ ਸ਼ੌਂਕ ਸੀ ਮੈਨੂੰ ਕਿ ਮੈਂ ਗਵਰਨਮੈਂਟ ਜੋਬ ਕਰਾਂ ਆਪਣੇ ਦੇਸ਼ ਦੇ ਵਿੱਚ ਰਹਿ ਕੇ, ਪੰਜਾਬ ਦੇ ਵਿੱਚ ਰਹਿ ਕੇ। ਅਤੇ ਪਰ ਫਸਟਲੀ ਪਰ ਐਲ ਆਈ ਸੀ ਇੰਸ਼ੋਰੈਂਸ ਦੇ ਵਿੱਚ ਮੈਂ ਐਜ਼ ਆ ਏ ਡੀ ਓ ਰਿਕਰੂਟ ਹੋਇਆ ਸੀ ਅਤੇ ਉਹਦੇ ਬਾਅਦ ਐਗਜ਼ਾਮ ਹੋਰ ਦਿੱਤੇ ਅਤੇ ਪਟਵਾਰੀ ਹੋਇਆ ਸੀ, then sub inspector. ਅਤੇ ਇੱਛਾ ਸੀ ਮੇਰੀ ਕਿ ਮੈਂ ਪੰਜਾਬ ਪੁਲਿਸ 'ਚ ਕਰਾਂ, ਇੰਟਰਸਟ ਸੀ ਮੇਰਾ, ਅਤੇ ਫਿਰ then join ਕੀਤਾ।
ਸਰ ਉਦੋਂ ਕਿੰਨੀ ਕੁ ਉਮਰ ਸੀਗੀ ਤੁਹਾਡੀ ਜਦੋਂ ਤੁਸੀਂ ਪਟਵਾਰੀ ਬਣੇ ਸੀਗੇ, ਜਦੋਂ ਤੁਸੀਂ ਉਹ ਜੁਆਇਨਿੰਗ ਕੀਤਾ ਸੀ?
ਉਸ ਟਾਈਮ ਮੇਰੀ ਟਵੰਟੀ ਫਾਈਵ ਈਅਰ ਓਲਡ ਸੀ।
ਤੇ ਸਰ ਹੁਣ ਕਿੰਨੀ ਕੁ ਉਮਰ ਹੈ?
ਅਤੇ ਹੁਣ ਥਰਟੀ ਵਨ।
ਕਿਵੇਂ ਸਰ ਸੋਚਿਆ ਸੀਗਾ ਤੁਸੀਂ ਕਿ ਮੈਂ ਇੰਨੀ ਵਧੀਆ ਨੌਕਰੀ ਕਰਨ ਦੇ ਬਾਵਜੂਦ ਵੀ ਤੁਹਾਡਾ ਇੰਟਰਸਟ ਕਿਵੇਂ ਪੰਜਾਬ ਪੁਲਿਸ ਨੂੰ ਜੁਆਇਨ ਕਰਨ ਦਾ ਬਣਿਆ?
ਬ੍ਰਦਰ, ਵੈਸੇ ਇਹੀ ਸੀ ਕਿ ਇੱਕ ਨਾ ਪੰਜਾਬ ਪੁਲਿਸ ਦੇ ਵਿੱਚ ਮੁਲਾਜ਼ਮ ਹੋ ਕੇ ਬੰਦਾ ਇੱਕ ਤਰ੍ਹਾਂ ਦਾ ਮੰਨ ਲਓ ਕਿ ਕੁਛ ਵੀ ਲੋਕਾਂ ਦੀ ਮਦਦ ਕਰ ਸਕਦਾ ਹਰ ਪੱਖੋਂ, ਉਹਨਾਂ ਨੂੰ ਇਨਸਾਫ ਦਵਾ ਸਕਦਾ ਆ। ਅਤੇ ਜਿਸ ਕਰਕੇ ਮੇਰਾ ਪਹਿਲਾਂ ਤੋਂ ਹੀ ਸ਼ੁਰੂ ਤੋਂ ਇੰਟਰਸਟ ਸੀ ਕਿ ਮੈਂ ਪੰਜਾਬ ਪੁਲਿਸ ਦੇ ਵਿੱਚ ਹੋ ਕੇ ਅਤੇ ਤਾਂ ਜੋ ਇੱਕ ਪਾਵਰ ਹੁੰਦੀ ਹੈ ਪੁਲਿਸ ਮੁਲਾਜ਼ਮ ਦੇ ਵਿੱਚ ਕਿ ਇਨਸਾਫ ਦਿਵਾਉਣਾ ਲੋਕਾਂ ਨੂੰ, ਅਤੇ ਉਹ ਮੇਰੀ ਬੜੀ ਦਿਲੋਂ ਇੱਛਾ ਸੀ।
ਬਿਲਕੁਲ। ਸਰ ਪਰਿਵਾਰ ਦੇ ਵਿੱਚ ਪਹਿਲਾਂ ਕੋਈ ਸੀਗਾ ਮਹਿਕਮੇ ਦੇ ਵਿੱਚ ਪੁਲਿਸ ਪ੍ਰਸ਼ਾਸਨ, ਜਿੱਦਾਂ ਪੰਜਾਬ ਪੁਲਿਸ ਦੇ ਵਿੱਚ ਕੋਈ ਸੀਗਾ ਤੁਹਾਡੇ ਪਰਿਵਾਰ 'ਚ ਜਾਂ ਤੁਸੀਂ ਪਹਿਲੇ ਹੋ?
ਨਹੀਂ, ਪੰਜਾਬ ਪੁਲਿਸ 'ਚ ਤਾਂ ਕੋਈ ਹੈ ਨਹੀਂ ਸੀ। ਹਾਂ, ਫਾਦਰ ਸਾਹਿਬ ਐਕਸ ਆਰਮੀ ਜ਼ਰੂਰ ਸੀ ਅਤੇ ਬਾਕੀ ਹੋਰ ਕੋਈ ਮੁਲਾਜ਼ਮ ਸਰਕਾਰੀ ਹੈ ਨਹੀਂ ਸੀ ਪਰਿਵਾਰ ਦੇ ਵਿੱਚ।
ਅੱਛਾ ਸਰ, ਤੁਹਾਡੀ ਡਿਊਟੀ ਇਸ ਟਾਈਮ ਲੁਧਿਆਣੇ ਦੇ ਵਿੱਚ ਤਾਂ ਬਿਲਕੁਲ ਤੁਸੀਂ ਪੋਸਟਿੰਗ ਹੈਗੀ ਹੈ, ਪਰ ਤੁਸੀਂ ਸ਼ੁਰੂਆਤ ਕਿਸ ਜਗ੍ਹਾ ਤੋਂ ਕੀਤੀ ਸੀਗੀ, ਕਿੱਥੇ ਤੁਹਾਡਾ ਪਿਛੋਕੜ ਪਿੰਡ ਕਿੱਥੇ?
ਪਿੰਡ ਦਾ ਪਿਛੋਕੜ ਆਪਣਾ ਜ਼ਿਲ੍ਹਾ ਡਿਸਟ੍ਰਿਕਟ ਰੂਪਨਗਰ, ਚਮਕੌਰ ਸਾਹਿਬ ਦੇ ਬਜੀਦਪੁਰ ਪਿੰਡ ਪੈਂਦਾ। ਅਤੇ ਸਟਾਰਟਿੰਗ ਮੇਰੀ ਜੋਬ ਦੀ ਕਮਿਸ਼ਨਰੇਟ ਜਲੰਧਰ ਦੇ ਵਿੱਚ ਹੋਈ ਸੀ ਅਤੇ ਜੁਆਇਨਿੰਗ ਹੋਈ ਸੀ ਦੋ ਹਜ਼ਾਰ ਸੋਲਾਂ ਦੇ ਵਿੱਚ, ਅਤੇ ਉਸ ਦੇ ਬਾਅਦ ਫਿਰ ਮੋਹਾਲੀ ਡਿਸਟ੍ਰਿਕਟ ਦੇ ਵਿੱਚ ਟ੍ਰਾਂਸਫਰ ਕਰਵਾਈ ਸੀ ਅਤੇ then ਹੁਣ ਪ੍ਰਮੋਸ਼ਨ ਹੋਣ 'ਤੇ ਲੁਧਿਆਣੇ ਦੇ ਵਿੱਚ ਆਇਆ ਸੀ ਇਲੈਕਸ਼ਨ।
ਕਿੱਦਾਂ ਸਰ, ਕਿੰਨੇ ਥਾਣਿਆਂ ਦੇ ਵਿੱਚ ਤੁਸੀਂ ਐਜ਼ ਅ ਡਿਊਟੀ ਕਰ ਚੁੱਕੇ ਹੋ?
ਮੈਂ ਤਕਰੀਬਨ ਅੱਠ ਨੌ ਥਾਣੇ ਦੇ ਵਿੱਚ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਡਿਊਟੀ ਕਰਦਾ।
ਤੇ ਸਰ, ਦੱਸਣਾ ਚਾਹੋਗੇ ਉਸ ਬਾਰੇ, ਜਿੱਦਾਂ ਤੁਸੀਂ ਪਹਿਲਾਂ ਸਬ ਇੰਸਪੈਕਟਰ ਲੱਗੇ, ਉਸ ਤੋਂ ਬਾਅਦ ਅੱਜ ਟ੍ਰਿਪਲ ਸਟਾਰ ਹੋ ਤੇ ਅੱਜ ਲੁਧਿਆਣੇ ਦੇ ਟਿੱਬਾ ਥਾਣੇ ਦੇ ਵਿੱਚ ਬੈਠੇ ਹੋ, ਜਿੱਥੇ ਕਿ ਕਾਫੀ ਵੱਡਾ ਇਲਾਕਾ ਵਾ ਟਿੱਬਾ ਥਾਣੇ ਦਾ। ਹੁਣ ਤੱਕ ਤੁਹਾਨੂੰ ਕਿਹੜਾ ਥਾਣਾ ਸਭ ਤੋਂ ਵਧੀਆ ਲੱਗਿਆ?
ਥਾਣੇ ਚਲੋ ਅਸੀਂ ਤਾਂ ਜੋਬ ਕਰਨੀ ਹੈ, ਸਾਰੇ ਇੱਕ ਬਰਾਬਰ ਹੀ ਹੁੰਦੇ ਨੇ। ਹਾਂ ਠੀਕ ਹੈ, ਕੋਈ ਥਾਣਾ ਹੈਵੀ ਹੁੰਦਾ ਅਤੇ ਕੋਈ ਥਾਣਾ ਲਾਈਟ ਹੁੰਦਾ ਹੈ, ਬਟ ਮੈਂ ਜੋ ਥਾਣੇ ਟਿੱਬੇ 'ਚ ਬੈਠੇ ਹਾਂ ਤਾਂ ਕਾਫੀ ਹੈਵੀ ਥਾਣਾ ਆ। ਅਤੇ ਮੈਨੂੰ ਬੈਸਟ ਜੇ ਆਪਾਂ ਵੈਸੇ ਮੰਨੀਏ ਤਾਂ ਮਾਡਲ ਟਾਊਨ 'ਚੋਂ ਸਟਾਰਟਿੰਗ ਹੀ ਹੋਈ ਸੀ, ਨਵੇਂ ਨਵੇਂ ਭਰਤੀ ਹੋਏ ਸੀ ਅਤੇ ਉਹ ਚਲੋ ਅੱਛਾ ਸੀ ਉਸ ਵੇਲੇ ਫੀਲ ਕਿ ਨਵੇਂ ਨਵੇਂ ਭਰਤੀ ਹੋਇਆ, ਸ਼ੌਂਕ ਵੀ ਪਹਿਲਾਂ ਬਹੁਤ ਸੀ।
ਬਿਲਕੁਲ, ਹੁਣ ਟ੍ਰਿਪਲ ਸਟਾਰ ਲੱਗੇ ਨੇ, ਹੁਣ ਕਿਵੇਂ ਫੀਲ ਹੁੰਦਾ ਹੈ?
ਚਲੋ ਰੱਬ ਦੀ ਮਿਹਰ ਹੈ ਜੀ ਅਤੇ ਸਾਡੇ ਅਫਸਰਾਂ ਦਾ ਉਹ ਹੈ ਕਿ ਸਾਨੂੰ ਇਨ ਟਾਈਮ ਦੇ ਵਿੱਚ ਪ੍ਰਮੋਸ਼ਨ ਜੋ ਸਾਡੀ ਹੋਈ ਹੈ ਅਤੇ ਠੀਕ ਹੈ, ਬਹੁਤ ਵਧੀਆ ਚੱਲ ਰਿਹਾ।
ਬਿਲਕੁਲ ਸਰ, ਕੀ ਮੈਸੇਜ ਦੇਣਾ ਚਾਹੋਗੇ ਉਹ ਨੌਜਵਾਨਾਂ ਨੂੰ ਜਿਹੜੀ ਨੌਜਵਾਨ ਸਿਰਫ ਨਸ਼ਿਆਂ ਵੱਲ ਤੁਰ ਪਏ ਨੇ ਤੇ ਕੁਝ ਨੌਜਵਾਨ ਇੱਦਾਂ ਦੇ ਨੇ ਜਿਹੜੇ ਪੰਜਾਬ ਵਿੱਚ ਕਹਿੰਦੇ ਨੇ ਕੰਮਕਾਰ ਹੈ ਨਹੀਂ ਤੇ ਵਿਦੇਸ਼ਾਂ ਵੱਲ ਜਾ ਰਹੇ ਨੇ, ਉਹਨਾਂ ਨੂੰ ਕੀ ਮੈਸੇਜ ਤੁਹਾਡੇ ਵੱਲੋਂ?
ਜੀ ਮੇਰੇ ਵੱਲੋਂ ਤਾਂ ਜੀ ਇਹੀ ਮੈਸੇਜ ਆ ਕਿ ਜੋਬ ਦੀ ਕਿਤੇ ਕਮੀ ਨਹੀਂ ਹੈਗੀ। ਜੇ ਬੰਦਾ ਮਿਹਨਤ ਕਰਦਾ ਹੈ ਅਤੇ ਸੱਚੀ ਮਿਹਨਤ ਕਰਕੇ ਉਹ ਕੋਈ ਵੀ ਮੁਕਾਮ ਹਾਸਲ ਕਰ ਸਕਦਾ। ਚਾਹੇ ਆਪਾਂ ਆਪਣੇ ਬਿਜ਼ਨਸ ਦੀ ਗੱਲ ਕਰੀਏ, ਜੋਬ ਦੀ ਗੱਲ ਕਰੀਏ, ਕੋਈ ਵੀ ਚੀਜ਼ ਕਰੀਏ। ਇਹ ਲੋਕਾਂ ਦਾ ਨਸ਼ੇ ਵੱਲ ਜਾਣਾ, ਜੇ ਕਹਿਣਾ ਜੀ ਪੰਜਾਬ 'ਚ ਜੋਬ ਨਹੀਂ ਹੈਗੀ, ਇੰਡੀਆ 'ਚ ਜੋਬ ਨਹੀਂ ਅਤੇ ਆਪਾਂ ਵਿਦੇਸ਼ਾਂ ਵੱਲ ਜਾਈਏ, ਇਹ ਬਿਲਕੁਲ ਗਲਤ ਹੈ ਜੀ। ਅਸ ਹੁਣ ਮੇਰੇ ਨਾਲ ਦੇ ਹੀ ਕਾਫੀ ਬੈਚਮੇਟਸ ਨੇ, ਆਪਣੇ ਕਾਲਜ ਦੀ ਗੱਲ ਕਰੀਏ ਤਾਂ ਅਸੀਂ ਘੱਟੋ ਘੱਟ ਸੋਲਾਂ ਦਾ ਗਰੁੱਪ ਹੁੰਦਾ, ਜਿਹਦੇ ਵਿੱਚੋਂ ਦਸ ਬੰਦੇ ਅਸੀਂ ਉਰੇ ਸਰਕਾਰੀ ਜੋਬ ਲੱਗੇ ਹੋਏ ਹਾਂ। ਲੋਕਾਂ ਨੂੰ, ਨੌਜਵਾਨ ਨੂੰ ਮੇਰੀ ਇਹੀ ਇੱਕ ਬੇਨਤੀ ਹੈ ਕਿ ਬਾਹਰ ਨਾ ਜਾ ਕੇ ਆਪਾਂ ਉਰੇ ਮਿਹਨਤ ਕਰਕੇ ਚਾਹੇ ਬਿਜ਼ਨਸ ਕਰੀਏ, ਚਾਹੇ ਜੋਬ ਕਰੀਏ, ਤਾਂ ਉਰੇ ਹੀ ਬਹੁਤ ਕੁਛ ਹੈਗਾ।
ਬਿਲਕੁਲ ਸਰ, ਹੁਣ ਤੱਕ ਕਿੰਨੇ ਥਾਣੇ ਤੁਸੀਂ ਚੇਂਜ ਕੀਤੇ ਹੈ ਤੇ ਹੁਣ ਟਿੱਬਾ ਥਾਣੇ ਦੇ ਵਿੱਚ ਪਹੁੰਚੇ ਹੋ?
ਬ੍ਰਦਰ, ਜੇ ਚਾਰ ਕੁ ਥਾਣੇ ਆਪਾਂ ਜਲੰਧਰ ਕਮਿਸ਼ਨਰ 'ਚ ਰਿਹਾ ਮੈਂ ਉੱਥੇ ਮਾਡਲ ਟਾਊਨ ਚਾਰ ਨੰਬਰ ਡਿਵੀਜ਼ਨ, ਦੋ ਨੰਬਰ ਡਿਵੀਜ਼ਨ ਅਤੇ ਸਦਰ ਥਾਣੇ ਦੇ ਵਿੱਚ, then after Mohali ਦੇ ਵਿੱਚ ਖਰੜ ਹੋ ਗਿਆ, ਸਦਰ ਖਰੜ, ਸਿਟੀ ਕੁਰਾਲੀ, ਸਦਰ ਕੁਰਾਲੀ ਅਤੇ ਘੜੂਆਂ, ਅਤੇ ਫਿਰ ਪ੍ਰਮੋਸ਼ਨ ਹੋਣ 'ਤੇ ਇਲੈਕਸ਼ਨ ਦੇ ਵਿੱਚ ਥਾਣਾ ਪੀ ਏ you, Ludhiana commissioner ਅਤੇ ਹੁਣ ਟਿੱਬੇ ਥਾਣੇ ਵਿੱਚ।
ਬਿਲਕੁਲ ਸਰ, ਟਿੱਬਾ ਥਾਣੇ ਦੇ ਵਿੱਚ ਪੋਸਟਿੰਗ ਹੋਏ ਨੂੰ ਕਿੰਨੇ ਦਿਨ ਹੋ ਗਏ ਤੁਹਾਨੂੰ?
ਇੱਕ ਮੰਥ ਹੋ ਗਿਆ, ਵਨ ਮੰਥ।
ਤੇ ਇੱਕ ਮੰਥ ਦੇ ਵਿੱਚ ਤੁਸੀਂ ਦੇਖਿਆ ਕਿ ਪਿਛੋਕੜ ਕਾਫੀ ਵਧੀਆ ਵਧੀਆ ਕੰਮ ਵੀ ਕੀਤੇ ਨੇ, ਤੇ ਉਸ ਤੋਂ ਬਾਅਦ ਟਿੱਬਾ ਥਾਣੇ ਦੇ ਵਿੱਚ ਦਾ ਜਿਹੜਾ ਟਿੱਬਾ ਥਾਣੇ ਦਾ ਏਰੀਆ ਵਾ, ਉਸ ਏਰੀਆ ਦੇ ਵਿੱਚ ਕੀ ਇੱਦਾਂ ਦਾ ਦੇਖਣ ਨੂੰ ਮਿਲਿਆ ਜਿਹੜਾ ਹੋਰ ਥਾਣੇ ਦੇ ਵਿੱਚ ਨਹੀਂ ਮਿਲਿਆ ਦੇਖਣ ਨੂੰ? ਇੱਦਾਂ ਦਾ ਕੁਛ ਨਵਾਂ ਇੱਥੇ ਮਿਲਿਆ ਦੇਖਣ ਨੂੰ ਟਿੱਬਾ ਏਰੀਆ ਦੇ ਵਿੱਚ?
ਇਹ ਟਿੱਬਾ ਥਾਣਾ ਜੀ ਤੁਹਾਨੂੰ ਦੱਸਿਆ ਜਿਵੇਂ ਪਹਿਲਾਂ ਕਿ ਹੈਵੀ ਥਾਣਾ ਆ, ਉਰੇ ਮੁਸਲਿਮ ਕਮਿਊਨਿਟੀ ਦੇ ਕਾਫੀ ਤੀਹ ਪਰਸੈਂਟ ਦੇ ਕਰੀਬ ਹੈਗੇ, ਆਪਣੇ ਪ੍ਰਵਾਸੀ ਭਾਈਚਾਰਾ ਹੈਗਾ ਆ, ਅਤੇ ਉਰੇ ਕਾਫੀ ਕੁਛ ਸਿੱਖਣ ਨੂੰ ਮਿਲਿਆ ਜੋ ਬਾਕੀ ਥਾਣੇ 'ਚ ਨਹੀਂ ਸੀ। ਹਰੇਕ ਤਰ੍ਹਾਂ ਦਾ ਕ੍ਰਾਈਮ ਹੈਗਾ ਉਰੇ ਅਤੇ ਕਾਫੀ ਕੁਝ ਦੇਖਿਆ।
ਤੇ ਬਿਲਕੁਲ ਸਰ, ਇੰਨੀ ਵੱਡੀ ਨੌਕਰੀ ਦੇ ਵਿੱਚ ਇੰਨਾ ਵਧੀਆ ਸਟਰਗਲ ਕਰਨ ਤੋਂ ਬਾਅਦ ਇੱਥੇ ਤੱਕ ਪਹੁੰਚਣ ਦੇ ਵਿੱਚ ਸਭ ਤੋਂ ਵੱਡਾ ਕੇਸ ਕਿਹੜਾ ਰਿਹਾ ਤੁਹਾਡੀ ਜ਼ਿੰਦਗੀ ਦੇ ਵਿੱਚ ਜਿਹੜਾ ਤੁਹਾਨੂੰ ਸਭ ਤੋਂ ਜ਼ਿਆਦਾ ਔਖਾ ਲੱਗਿਆ ਹੋਵੇ ਫਾਈਨਲ ਕਰਨ ਦੇ ਵਿੱਚ?
ਉਹ ਸਭ ਤੋਂ ਵੱਡਾ ਜੀ ਸਦਰ ਖਰੜ ਦੇ ਸੀ, ਇੱਕ ਬਲਾਈਂਡ ਮਰਡਰ ਸੀ ਸਟਾਰਟਿੰਗ ਦੇ ਵਿੱਚ ਕਿ ਕਿਸੇ ਨੇ ਫਾਇਰ ਕਰਕੇ ਆਪਣੇ ਦੋਸਤ ਨੂੰ ਮਾਰਤਾ ਸੀ ਅਤੇ ਉਹਨੂੰ ਟਰੇਸ ਕਰਨ ਦੇ ਵਿੱਚ ਕਾਫੀ ਦਿੱਕਤ ਹੋਈ, ਜੋ ਕਿ ਪਰ ਫਿਰ ਵੀ ਚਲੋ ਗੁਰਦਾਸਪੁਰ ਤੋਂ ਅਸੀਂ ਉਹ ਲੈ ਕੇ ਆਏ ਸੀ ਉਹਨਾਂ ਨੂੰ ਅਤੇ ਦਸ ਬਾਰਾਂ ਦਿਨ ਲੱਗ ਗਏ ਸੀ ਉਹਦੇ ਵਿੱਚ।
ਬਿਲਕੁਲ ਸਰ, ਇੱਕ ਸਵਾਲ ਹੈ ਲੋਕਾਂ ਦਾ ਕਿ ਅ, ਲੋਕ ਕਹਿੰਦੇ ਨੇ ਕਿ ਪੁਲਿਸ ਵਾਲਿਆਂ ਨਾਲ ਦੋ- ਨਾ ਦੋਸਤੀ ਵਧੀਆ ਹੈ ਨਾ ਦੁਸ਼ਮਣੀ ਵਧੀਆ ਹੈ, ਇੱਦਾਂ ਕਿਉਂ ਕਹਿੰਦੇ ਨੇ ਉਹ ਲੋਕ? ਜਿਹੜੇ ਲੋਕਾਂ ਦੇ ਵਿੱਚ ਇਹ ਚੀਜ਼ ਹੈ, ਕਹਿੰਦੇ ਨਾ ਪੁਲਿਸ ਵਾਲੇ ਦੋਸਤ ਚੰਗੇ ਨੇ ਨਾ ਉਹਨਾਂ ਤੋਂ ਦੁਸ਼ਮਣੀ ਚੰਗੀ ਹੈ, ਇਹ ਕਿਉਂ?
ਇਹ ਤਾਂ ਬ੍ਰਦਰ ਹੁਣ ਉਹ ਉਹੀ ਦੱਸ ਸਕਦੇ। ਐਕਚੁਅਲੀ ਬ੍ਰਦਰ ਇੱਦਾਂ ਹੈ ਨਾ ਕਿ ਹਰੇਕ ਸਾਡੇ ਕੋਲ ਦੋ ਪਾਰਟੀਆਂ ਨੇ ਆਉਣਾ ਆ, ਇੱਕ ਸੱਚੀ ਹੈ, ਇੱਕ ਝੂਠੀ ਹੈ। ਜਿਹਦੇ ਵੱਲ ਦਾ ਡਿਸੀਜ਼ਨ ਹੋ ਗਿਆ, ਅਸੀਂ ਤਾਂ ਸੱਚ ਦਾ ਦੇਖ ਕੇ ਡਿਸੀਜ਼ਨ ਕਰਨਾ ਹੈ। ਉਹਨੇ ਕਹਿਣਾ ਜੀ ਹਾਂਜੀ ਠੀਕ ਹੈ। ਦੂਜੀ ਪਾਰਟੀ ਨੇ ਕਹਿਣਾ ਨਹੀਂ ਜੀ, ਸਾਡੀ ਸੁਣੀ ਨਹੀਂ ਹੈਗੀ, ਸਾਡਾ ਇਹ ਨਹੀਂ ਕੀਤਾ। ਹਰੇਕ ਦਾ ਅਲੱਗ ਅਲੱਗ ਐਲੀਗੇਸ਼ਨ ਹੁੰਦਾ ਹੈ। ਪਰ ਸਾਡੇ ਵੱਲੋਂ ਤਾਂ ਇਹੀ ਕੋਸ਼ਿਸ਼ ਰਹਿੰਦੀ ਕਿ ਅਸੀਂ ਇਨਸਾਫ ਕਰੀਏ, ਜਿਹੜੀ ਪਾਰਟੀ ਸੱਚ ਹੈ ਉਹਨੂੰ ਇਨਸਾਫ ਦਈਏ ਅਤੇ ਦੂਏ ਨੂੰ ਆਪਾਂ ਸਜ਼ਾ ਦਈਏ।
ਬਿਲਕੁਲ, ਸੋ ਦੇਖ ਸਕਦੇ ਹੋ ਸਾਡੇ ਨਾਲ ਅ, ਟਿੱਬਾ ਥਾਣੇ ਦੇ ਵਿੱਚ ਐਸਐਚਓ ਭਗਤਵੀਰ ਜੀ ਮੌਜੂਦ ਸੀਗੇ, ਜਿਨ੍ਹਾਂ ਨਾਲ ਗੱਲਬਾਤ ਕੀਤੀ। ਉਹਨਾਂ ਨੇ ਕਾਫੀ ਅ, ਆਪਣੀ ਛੋਟੀ ਉਮਰ ਤੋਂ ਉਹਨਾਂ ਨੇ ਸਟਰਗਲ ਸ਼ੁਰੂ ਕੀਤਾ ਤੇ ਉਸ ਤੋਂ ਬਾਅਦ ਕਈ ਨੌਕਰੀਆਂ ਛੱਡਣ ਤੋਂ ਬਾਅਦ ਅੱਜ ਇਸ ਮੁਕਾਮ ਦੇ ਵਿੱਚ ਪਹੁੰਚੇ ਨੇ। ਅੱਜ ਉਹਨਾਂ ਦੇ ਯੂਨੀਫਾਰਮ ਟ੍ਰਿਪਲ ਸਟਾਰ ਲੱਗੇ ਹੋਏ ਨੇ, ਸੋ ਅੱਜ ਐਸਐਚਓ ਨੇ। ਸੋ ਸਟਰਗਲ ਕਰਨਾ ਬਹੁਤ ਜ਼ਰੂਰੀ ਹੈ ਜ਼ਿੰਦਗੀ ਦੇ ਵਿੱਚ। ਨੌਜਵਾਨਾਂ ਲਈ ਬਹੁਤ ਵੱਡਾ ਮੈਸੇਜ ਹੈ ਕਿ ਸਟਰਗਲ ਕਰੋਗੇ ਤੇ ਨੌਕਰੀਆਂ ਅ, ਮਿਲਣੀਆਂ ਹੀ ਮਿਲਣੀਆਂ ਹੈ। ਜਦੋਂ ਮਿਹਨਤ ਕਰੋਗੇ ਤੇ ਮਿਹਨਤ ਅ, ਬੁਲੰਦੀ ਤੁਹਾਡੀ ਕਦਮ ਜ਼ਰੂਰ ਚੁੰਮੂਗੀ। ਸੋ ਦੇਖਦੇ ਰਹੋ Jan Hetaishi, ਮੈਂ ਨਿਤਿਨ, ਕੈਮਰਾਮੈਨ ਬੰਟੀ ਨਾਲ। ਧੰਨਵਾਦ।
ਬ੍ਰਦਰ, ਮੈਂ B.Tech ਮਕੈਨੀਕਲ ਗ੍ਰੈਜੂਏਟ ਹਾਂ ਅਤੇ ਸ਼ੌਂਕ ਸੀ ਮੈਨੂੰ ਕਿ ਮੈਂ ਗਵਰਨਮੈਂਟ ਜੋਬ ਕਰਾਂ ਆਪਣੇ ਦੇਸ਼ ਦੇ ਵਿੱਚ ਰਹਿ ਕੇ, ਪੰਜਾਬ ਦੇ ਵਿੱਚ ਰਹਿ ਕੇ। ਇੱਕ ਤਰ੍ਹਾਂ ਦਾ ਮੰਨ ਲਓ ਕਿ ਕੁਛ ਵੀ ਲੋਕਾਂ ਦੀ ਮਦਦ ਕਰ ਸਕਦਾ ਹਰ ਪੱਖੋਂ, ਉਹਨਾਂ ਨੂੰ ਇਨਸਾਫ ਦਵਾ ਸਕਦਾ ਹੈ। ਸਟਾਰਟਿੰਗ ਮੇਰੀ ਜੋਬ ਦੀ ਕਮਿਸ਼ਨਰੇਟ ਜਲੰਧਰ ਦੇ ਵਿੱਚ ਹੋਈ ਸੀ ਅਤੇ ਜੁਆਇਨਿੰਗ ਹੋਈ ਸੀ ਦੋ ਹਜ਼ਾਰ ਸੋਲਾਂ ਦੇ ਵਿੱਚ। ਚਲੋ ਰੱਬ ਦੀ ਮਿਹਰ ਹੈ ਜੀ।